ਦੋਸਤੋ, ਮੋਬਾਈਲ ਫੋਨ ਸਾਡੇ ਸਾਰਿਆਂ ਦੇ ਕੋਲ ਹੈ ਅਤੇ ਸਾਡੇ ਇਸ ਮੋਬਾਈਲ ਫੋਨ ਦੇ ਵਿੱਚ ਸਾਡੀ ਕਈ ਪ੍ਰਕਾਰ ਦੀ ਅਹਿਮ ਜਾਣਕਾਰੀਆਂ ਵੀ ਹੁੰਦੀਆਂ ਹੈ ਅਤੇ ਜੇਕਰ ਮੰਨ ਲਓ ਸਾਡਾ ਮੋਬਾਈਲ ਫੋਨ ਗੁੰਮ ਹੋ ਜਾਵੇ ਤਾਂ ਫਿਰ ਸਾਡਾ ਕਈ ਪ੍ਰਕਾਰ ਦਾ ਨੁਕਸਾਨ ਵੀ ਹੋ ਸਕਦਾ ਹੈ। ਤਾਂ ਫਿਰ ਹੁਣ ਅਜਿਹੀ ਸਥਿਤੀ ਦੇ ਵਿੱਚ ਜਦੋਂ ਸਾਡਾ ਮੋਬਾਈਲ ਫੋਨ ਗੁੰਮ ਹੋ ਜਾਂਦਾ ਹੈ, ਸਾਡਾ ਨੁਕਸਾਨ ਨਾ ਹੋਵੇ ਉਸ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ, ਇਹੀ ਵਿਸ਼ਾ ਮੇਰੀ ਅੱਜ ਦੀ ਇਸ ਵੀਡੀਓ ਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਮੋਬਾਇਲ ਫੋਨ ਗੁੰਮ ਹੋ ਜਾਣ ਤੋਂ ਬਾਅਦ ਸਾਨੂੰ ਕੀ ਕਰਨਾ ਚਾਹੀਦਾ ਹੈ, ਇਹ ਜਾਣਕਾਰੀ ਲੈਣ ਤੋਂ ਪਹਿਲਾਂ ਫਟਾਫਟ ਇਸ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਤਰਤੀਬਵਾਰ ਮੈਂ ਤੁਹਾਨੂੰ ਦੱਸਦਾ ਹਾਂ ਕਿ ਤੁਹਾਨੂੰ ਮੋਬਾਈਲ ਫੋਨ ਗੁੰਮ ਹੋਣ ਤੋਂ ਬਾਅਦ ਕੀ ਕੀ ਕੁਝ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪੁਲਿਸ ਕੰਪਲੇਂਟ ਕਰਨੀ ਹੁੰਦੀ ਹੈ। ਤੁਸੀਂ ਆਪਣੇ ਨਜ਼ਦੀਕੀ ਦੇ ਸਾਂਝ ਕੇਂਦਰ ਦੇ ਵਿੱਚ ਜਾ ਕੇ ਪੁਲਿਸ ਨੂੰ ਕੰਪਲੇਂਟ ਕਰ ਸਕਦੇ ਹੋ। ਤੁਹਾਨੂੰ ਉੱਥੋਂ ਇੱਕ ਰਸੀਦ ਵੀ ਪ੍ਰਾਪਤ ਹੋ ਜਾਵੇਗੀ ਅਤੇ ਇਹੀ ਰਸੀਦ ਬਾਅਦ ਦੇ ਵਿੱਚ ਆਨਲਾਈਨ ਕੰਪਲੇਂਟ ਕਰਨ ਦੇ ਵਿੱਚ ਵੀ ਕੰਮ ਆਵੇਗੀ। ਅਤੇ ਖੁਦਾ ਨਾ ਖਾਸਤਾ ਜੇਕਰ ਤੁਹਾਡੇ ਮੋਬਾਈਲ ਫੋਨ ਦੀ ਕੋਈ ਦੁਰਵਰਤੋਂ ਕਰਦਾ ਹੈ ਤਾਂ ਉਸ ਸਥਿਤੀ ਦੇ ਵਿੱਚ ਵੀ ਇਹ ਰਸੀਦ ਤੁਹਾਡੇ ਬਹੁਤ ਕੰਮ ਆ ਸਕਦੀ ਹੈ। ਹੁਣ ਕੰਪਲੇਂਟ ਦਰਜ ਕਰਵਾਉਣ ਤੋਂ ਬਾਅਦ ਨੰਬਰ ਦੋ ਤੇ ਤੁਹਾਡਾ ਕੰਮ ਹੁੰਦਾ ਹੈ, ਤੁਸੀਂ ਆਪਣਾ ਨਵਾਂ ਸਿਮ ਕਢਵਾਉਣਾ ਹੈ। ਤੁਸੀਂ ਮੋਬਾਈਲ ਸਿਮ ਵੇਚਣ ਵਾਲੀ ਕਿਸੇ ਵੀ ਦੁਕਾਨ ਦੇ ਉੱਪਰ ਜਾ ਕੇ ਇਹ ਵਾਲੀ ਕੰਪਲੇਂਟ ਦੀ ਕਾਪੀ ਦਿਖਾ ਕੇ ਉੱਥੋਂ ਤੁਸੀਂ ਨਵਾਂ ਸਿਮ ਕਢਵਾ ਸਕਦੇ ਹੋ। ਅਤੇ ਜਦੋਂ ਤੁਹਾਡਾ ਨਵਾਂ ਸਿਮ ਜਾਰੀ ਹੋ ਜਾਵੇਗਾ, ਉਸ ਤੋਂ ਬਾਅਦ ਤੁਹਾਨੂੰ ਚੌਵੀ ਘੰਟੇ ਦਾ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਕਈ ਵਾਰ ਕੰਪਨੀਆਂ ਦੇ ਵੱਲੋਂ ਚੌਵੀ ਘੰਟੇ ਦਾ ਸਮਾਂ ਲਿੱਤਾ ਜਾਂਦਾ ਹੈ। ਉਸ ਤੋਂ ਬਾਅਦ ਹੀ ਤੁਹਾਡੇ ਉਸ ਨਵੇਂ ਸਿਮ ਦੇ ਉੱਪਰ O T P ਆਉਣ ਵਾਲੀ, ਮੈਸੇਜ ਆਉਣ ਵਾਲੀ ਅਤੇ ਹੋਰ ਸਾਰੀਆਂ ਸਹੂਲਤਾਂ ਚਾਲੂ ਹੋ ਜਾਂਦੀਆਂ ਹਨ। ਹੁਣ ਜਦੋਂ ਚੌਵੀ ਘੰਟੇ ਹੋ ਚੁੱਕੇ ਹੋਣਗੇ ਅਤੇ ਤੁਹਾਨੂੰ O T P ਆਣੀ ਵੀ ਸ਼ੁਰੂ ਹੋ ਚੁੱਕੀ ਹੋਵੇਗੀ, ਉਸ ਤੋਂ ਬਾਅਦ ਕੀ ਕਰਨਾ ਹੈ ਉਹ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦੱਸਦਾ ਹਾਂ। ਹੁਣ ਅਸੀਂ ਆਪਣਾ ਮੋਬਾਈਲ ਗੁੰਮ ਹੋ ਜਾਣ ਤੋਂ ਬਾਅਦ ਪੁਲਿਸ ਕੰਪਲੇਂਟ ਵੀ ਕਰ ਚੁੱਕੇ ਹਾਂ ਅਤੇ ਦੁਕਾਨ ਦੇ ਉੱਪਰ ਜਾ ਕੇ ਉਸੇ ਨੰਬਰ ਵਾਲਾ ਨਵਾਂ ਸਿਮ ਵੀ ਕਢਵਾ ਚੁੱਕੇ ਹਾਂ ਅਤੇ ਨਵੇਂ ਸਿਮ ਦੇ ਉੱਪਰ ਸਾਡੀ ਸਾਰੀਆਂ ਸੇਵਾਵਾਂ ਚਾਲੂ ਵੀ ਹੋ ਚੁੱਕੀਆਂ ਹਨ। ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਅਸੀਂ ਨਵੇਂ ਮੋਬਾਈਲ ਦੇ ਵਿੱਚ ਆਪਣਾ ਸਿਮ ਪਾ ਕੇ Google Chrome ਦੇ ਉੱਪਰ ਜਾਵਾਂਗੇ ਅਤੇ Google Chrome ਦੇ ਵਿੱਚ ਸੰਚਾਰ ਸਾਥੀ ਡੋਟ ਜੀ ਓ ਵੀ ਡੋਟ ਇਨ ਸਰਚ ਕਰਾਂਗੇ ਅਤੇ ਇਸ ਵੈਬਸਾਈਟ ਦੇ ਵਿੱਚ ਚਲੇ ਜਾਵਾਂਗੇ। ਹੁਣ ਤੁਸੀਂ ਦੇਖੋਗੇ ਕਿ ਇਹ ਭਾਰਤ ਸਰਕਾਰ ਦੀ ਵੈਬਸਾਈਟ ਹੈ, ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ the website ਹੈ। ਇਸ ਵੈਬਸਾਈਟ ਦੇ ਵਿੱਚ ਸਿਟੀਜ਼ਨ ਸੈਂਟਰਿਕ ਸਰਵਿਸਿਜ਼ ਦੇ ਵਿੱਚ ਦੂਜੇ ਨੰਬਰ ਦੇ ਉੱਪਰ ਆਪਸ਼ਨ ਹੈਗੀ block your lost stolen mobile handset। ਆਪਾਂ ਇਸ ਆਪਸ਼ਨ ਦੇ ਵਿੱਚ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਬਲੌਕ ਲੋਸਟ ਸਟੋਲਨ ਮੋਬਾਈਲ ਵਾਲੀ ਆਪਸ਼ਨ ਆ ਗਈ ਹੈ ਅਤੇ ਉਸ ਤੋਂ ਬਾਅਦ ਆ ਗਈ ਅਨਬਲੌਕ ਫਾਊਂਡ ਮੋਬਾਈਲ ਹੈਂਡਸੈਟ ਵਾਲੀ ਆਪਸ਼ਨ। ਸੋ ਅਸੀਂ ਆਪਣੇ ਮੋਬਾਈਲ ਫੋਨ ਨੂੰ ਬਲੌਕ ਕਰਵਾਉਣਾ ਹੈ, ਰਿਕੁਐਸਟ ਪਾਣੀ ਹੈ, ਇਸ ਦੇ ਲਈ ਅਸੀਂ ਬਲੌਕ ਲੋਸਟ ਵਾਲੀ ਆਪਸ਼ਨ ਦੇ ਉੱਪਰ ਜਾਵਾਂਗੇ। ਇਸ ਤੋਂ ਬਾਅਦ ਤੁਸੀਂ ਦੇਖੋਗੇ ਕਿ request for blocking lost stolen mobile ਵਾਲੀ ਆਪਸ਼ਨ ਆ ਚੁੱਕੀ ਹੈ ਅਤੇ ਇੱਕ ਫਾਰਮ ਆ ਚੁੱਕਾ ਹੈ। ਇਹ ਫਾਰਮ ਭਰ ਕੇ ਅਸੀਂ ਭਾਰਤ ਸਰਕਾਰ ਦੇ ਕੋਲ ਰਿਕੁਐਸਟ ਕਰਨੀ ਹੈ ਕਿ ਸਾਡੇ ਉਸ ਗੁੰਮ ਹੋ ਚੁੱਕੇ ਮੋਬਾਈਲ ਨੂੰ ਬਲੌਕ ਕਰ ਦਿੱਤਾ ਜਾਵੇ। ਤਾਂ ਫਿਰ ਇਸ ਦੇ ਵਿੱਚ ਸਭ ਤੋਂ ਪਹਿਲੀ ਆਪਸ਼ਨ ਮੋਬਾਈਲ ਨੰਬਰ ਭਰਨਾ ਹੈ। ਇਹ ਇੱਕ ਨੰਬਰ ਆਪਸ਼ਨ ਦੇ ਵਿੱਚ ਅਸੀਂ ਉਹ ਮੋਬਾਈਲ ਨੰਬਰ ਭਰਨਾ ਹੈ ਜਿਹੜਾ ਮੋਬਾਈਲ ਨੰਬਰ ਅਸੀਂ ਨਵਾਂ ਜਾਰੀ ਕਰਵਾ ਚੁੱਕੇ ਹਾਂ ਖੋ ਚੁੱਕੇ ਮੋਬਾਈਲ ਵਾਲਾ।
ਅਤੇ ਦੂਜੇ ਨੰਬਰ ਦੇ ਉੱਪਰ ਅਸੀਂ ਜੇਕਰ ਸਾਡੇ ਗੁੰਮ ਹੋ ਚੁੱਕੇ ਮੋਬਾਈਲ ਦੇ ਵਿੱਚ ਦੋ ਸਿਮ ਸੀ ਤਾਂ ਉਸ ਦਾ ਦੂਜਾ ਮੋਬਾਈਲ ਨੰਬਰ ਵੀ ਭਰ ਸਕਦੇ ਹਾਂ। ਇਸ ਤੋਂ ਬਾਅਦ ਅਸੀਂ I M E I number ਭਰਨਾ ਹੈ ਇੱਕ ਅਤੇ ਦੋ ਆਪਣੇ ਗੁੰਮ ਹੋ ਚੁੱਕੇ ਮੋਬਾਈਲ ਦੇ, ਉਹ ਸਾਨੂੰ I M E I number ਉਸ ਮੋਬਾਈਲ ਦੇ ਬਾਕਸ ਦੇ ਉੱਪਰ ਸਾਨੂੰ ਮਿਲ ਜਾਣਗੇ ਜਾਂ ਉਸ ਦੇ ਬਿੱਲ ਦੇ ਉੱਪਰ ਵੀ ਹੋਣਗੇ। ਉਸ ਤੋਂ ਬਾਅਦ ਡਿਵਾਈਸ ਦਾ ਬ੍ਰਾਂਡ ਭਰਨਾ ਹੈ ਕਿ ਕਿਹੜੀ ਕੰਪਨੀ ਦਾ ਮੋਬਾਈਲ ਸੀ ਸਾਡਾ ਜਿਹੜਾ ਗੁੰਮ ਹੋਇਆ ਹੈਗਾ। ਉਸ ਤੋਂ ਬਾਅਦ ਡਿਵਾਈਸ ਦਾ ਮਾਡਲ ਭਰਾਂਗੇ ਆਪਾਂ। ਉਸ ਤੋਂ ਬਾਅਦ ਚੂਜ਼ ਫਾਈਲ ਕਰਨੀ ਹੈ, ਅਪਲੋਡ ਇਨਵੋਇਸ। ਇੱਥੇ ਅਸੀਂ ਆਪਣਾ ਬਿੱਲ ਭਰਨਾ ਹੈ, ਜਿਹੜਾ ਅਸੀਂ ਮੋਬਾਈਲ ਖਰੀਦਿਆ ਸੀ ਉਸ ਦਾ ਬਿੱਲ ਦੀ ਕਾਪੀ ਨੂੰ ਇੱਥੋਂ ਅਸੀਂ ਚੂਜ਼ ਕਰਕੇ ਅਪਲੋਡ ਕਰ ਦੇਣਾ ਹੈ। ਹੁਣ ਲੋਸਟ ਦੀ ਇਨਫੋਰਮੇਸ਼ਨ ਭਰਨ ਵਾਲੀ ਅੱਗੇ ਕੁਝ ਕਾਲਮ ਬਣੇ ਹੋਏ ਆ। ਲੋਸਟ ਪਲੇਸ ਲਿਖਿਆ ਹੋਇਆ, ਲੋਸਟ ਡੇਟ ਲਿਖਿਆ ਹੋਇਆ, ਸਿਲੈਕਟ ਸਟੇਟ ਲਿਖਿਆ ਹੋਇਆ, ਸਿਲੈਕਟ ਡਿਸਟ੍ਰਿਕਟ ਲਿਖਿਆ ਹੋਇਆ, ਪੁਲਿਸ ਸਟੇਸ਼ਨ ਲਿਖਿਆ ਹੋਇਆ ਅਤੇ ਪੁਲਿਸ ਕੰਪਲੇਂਟ ਨੰਬਰ ਲਿਖਿਆ ਹੋਇਆ। ਸੋ ਇੱਥੇ ਅਸੀਂ ਉਹੀ ਚੀਜ਼ਾਂ ਭਰਨੀਆਂ ਜਿਹੜੀ ਅਸੀਂ ਪੁਲਿਸ ਕੰਪਲੇਂਟ ਦੇ ਵਿੱਚ ਲਿਖਵਾਈਆਂ ਸੀਗੀਆਂ। ਸੋ ਸਭ ਤੋਂ ਪਹਿਲਾਂ ਲੋਸਟ ਪਲੇਸ, ਕਿੱਥੇ ਸਾਡਾ ਮੋਬਾਈਲ ਫੋਨ ਗੁੰਮ ਹੋਇਆ ਸੀ। ਉਸ ਤੋਂ ਬਾਅਦ ਕਿਹੜੀ ਤਰੀਕ ਸੀਗੀ, ਉਹ ਤਰੀਕ ਪਾ ਦਾਂਗੇ। ਉਸ ਤੋਂ ਬਾਅਦ ਸਟੇਟ ਕਿਹੜੀ ਹੈਗੀ ਹੈ, ਜ਼ਿਲ੍ਹਾ ਕਿਹੜਾ ਹੈਗਾ, ਪੁਲਿਸ ਸਟੇਸ਼ਨ ਕਿਹੜਾ ਪੈਂਦਾ ਹੈ, ਇਹ ਸਾਰੀ ਚੀਜ਼ਾਂ ਆਪਾਂ ਫਿਲ ਕਰ ਦੇਣੀਆਂ। ਅਤੇ ਪੁਲਿਸ ਕੰਪਲੇਂਟ ਕਰਨ ਤੋਂ ਬਾਅਦ ਸਾਨੂੰ ਜਿਹੜੀ ਰਸੀਦ ਪ੍ਰਾਪਤ ਹੋਈ ਉਸ ਦਾ ਅਸੀਂ ਪੁਲਿਸ ਕੰਪਲੇਂਟ ਨੰਬਰ ਵੀ ਭਰ ਦੇਣਾ ਇੱਥੇ। ਅਤੇ ਫਿਰ ਉਸ ਪੁਲਿਸ ਕੰਪਲੇਂਟ ਦੀ ਜਿਹੜੀ ਰਸੀਦ ਸਾਨੂੰ ਪ੍ਰਾਪਤ ਹੋਈ ਹੈ ਉਸ ਦੀ ਫੋਟੋ ਖਿੱਚਣ ਤੋਂ ਬਾਅਦ ਉਸ ਦੀ ਕਾਪੀ ਵੀ ਇੱਥੋਂ ਚੂਜ਼ ਫਾਈਲ ਕਰਕੇ ਅਸੀਂ ਅਪਲੋਡ ਕਰ ਦੇਣੀ ਹੈ। ਅਤੇ ਜੇਕਰ ਉਹ ਕਾਪੀ ਦੋ ਪੰਨੇ ਦੀ ਤਾਂ ਐਡ ਮੋਰ ਦੇ ਉੱਪਰ ਜਾ ਕੇ ਅਸੀਂ ਦੂਸਰਾ ਪੰਨਾ ਵੀ ਅਪਲੋਡ ਕਰ ਸਕਦੇ ਹਾਂ। ਹੁਣ ਹੇਠਾਂ ਚੱਲਦੇ ਹਾਂ, ਮੋਬਾਈਲ ਓਨਰ ਪਰਸਨਲ ਇਨਫੋਰਮੇਸ਼ਨ ਲਿਖਿਆ ਹੋਇਆ ਹੈ। ਮੋਬਾਈਲ ਦੇ ਮਾਲਕ ਦੀ ਪਰਸਨਲ ਇਨਫੋਰਮੇਸ਼ਨ ਵੀ ਇੱਥੇ ਭਰਾਂਗੇ ਆਪਾਂ। ਮੋਬਾਈਲ ਦੇ ਮਾਲਕ ਦਾ ਨਾਮ ਕੀ ਹੈ, ਓਨਰ ਨੇਮ ਦੇ ਵਿੱਚ ਭਰ ਦਵਾਂਗੇ। ਉਸ ਤੋਂ ਬਾਅਦ ਉਸ ਦਾ ਐਡਰੈਸ ਕੀ ਹੈ, ਓਨਰ ਦੇ ਐਡਰੈਸ ਵਿੱਚ ਭਰ ਦਵਾਂਗੇ। ਉਸ ਤੋਂ ਬਾਅਦ ਆਇਡੈਂਟੀਟੀ ਦੇਣੀ ਹੈ, Aadhaar card, PAN card, vote card, driving licence, ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਤੁਸੀਂ ਆਪਣੀ ਪਹਿਚਾਣ ਦੇ ਲਈ ਦੇ ਸਕਦੇ ਹੋ, ਉਸ ਨੂੰ ਇੱਥੋਂ ਚੂਜ਼ ਕਰ ਲੈਣਾ ਹੈ ਜਿਹੜੀ ਚੀਜ਼ ਤੁਸੀਂ ਦੇ ਰਹੇ ਹੋ। ਉਸ ਤੋਂ ਬਾਅਦ ਉਸ ਦੀ ਕਾਪੀ ਵੀ ਇੱਥੋਂ ਚੂਜ਼ ਫਾਈਲ ਕਰਕੇ ਅਪਲੋਡ ਕਰਨੀ ਹੈ ਅਤੇ ਉਸੇ ਪਹਿਚਾਣ ਪੱਤਰ ਦੀ ਦਾ ਤੁਸੀਂ ਆਇਡੈਂਟੀਟੀ ਨੰਬਰ ਵੀ ਇੱਥੇ ਤੁਸੀਂ ਭਰ ਦੇਣਾ ਹੈ। ਅਤੇ ਜੇਕਰ ਤੁਹਾਡੇ ਕੋਲ ਈਮੇਲ ਆਈਡੀ ਹੈਗੀ ਤਾਂ ਤੁਸੀਂ ਇੱਥੋਂ ਈਮੇਲ ਆਈਡੀ ਵੀ ਭਰ ਦੇਣੀ ਹੈ। ਉਸ ਤੋਂ ਬਾਅਦ ਕੈਪਚਾ, ਕੈਪਚਾ ਸਾਨੂੰ ਨਜ਼ਰ ਆ ਰਿਹਾ ਹੈ ਅਤੇ ਐਂਟਰ ਕੈਪਚਾ ਦੇ ਵਿੱਚ ਜਾ ਕੇ ਇਹੀ ਵਾਲਾ ਆਪਾਂ ਕੈਪਚਾ ਭਰ ਦੇਵਾਂਗੇ। ਅਤੇ ਜੇਕਰ ਇਹ ਕੈਪਚਾ ਚੰਗੀ ਤਰ੍ਹਾਂ ਸਮਝ ਨਹੀਂ ਆ ਰਿਹਾ ਤਾਂ ਰਿਫਰੈਸ਼ ਕੈਪਚੇ ਦੇ ਉੱਪਰ ਜਾ ਕੇ ਤੁਸੀਂ ਇਸ ਨੂੰ ਕੈਪਚੇ ਨੂੰ ਰਿਫਰੈਸ਼ ਕਰ ਸਕਦੇ ਹੋ। ਅਤੇ ਜਦੋਂ ਤੁਹਾਨੂੰ ਲੱਗੇ ਕਿ ਤੁਸੀਂ ਹੁਣ ਸਾਰੇ ਅੱਖਰ ਪੜ੍ਹ ਰਹੇ ਹੋ ਤਾਂ ਫਿਰ ਉਹ ਵਾਲਾ ਕੈਪਚਾ ਤੁਸੀਂ enter the text in the image enter captcha ਦੇ ਵਿੱਚ ਜਾ ਕੇ ਭਰ ਦੇਣਾ ਹੈ। ਅਤੇ ਸਭ ਤੋਂ ਅਖੀਰ ਦੇ ਵਿੱਚ ਹੁਣ ਤੁਸੀਂ ਇੱਥੇ ਮੋਬਾਈਲ ਨੰਬਰ ਭਰਨਾ ਹੈ O T P ਲੈਣ ਦੇ ਲਈ। ਸੋ ਇਹ ਮੋਬਾਈਲ ਨੰਬਰ ਉਹੀ ਭਰਨਾ ਆਪਾਂ ਜਿਹੜਾ ਆਪਾਂ ਗੁੰਮ ਹੋ ਚੁੱਕੇ ਮੋਬਾਈਲ ਦਾ ਨਵਾਂ ਨੰਬਰ ਜਾਰੀ ਕਰਵਾ ਚੁੱਕੇ ਹਾਂ ਅਤੇ ਉਸ ਦੇ ਉੱਪਰ O T P ਆਉਣ ਲੱਗ ਚੁੱਕੀ ਹੈ। ਸੋ ਇੱਥੇ ਫਿਰ ਆਪਾਂ ਮੋਬਾਈਲ ਦਾ ਨੰਬਰ ਭਰ ਦੇਵਾਂਗੇ ਅਤੇ ਗੈਟ O T P ਕਰਕੇ O T P ਲੈ ਲਵਾਂਗੇ ਅਤੇ ਫਿਰ ਡਿਕਲੇਰੇਸ਼ਨ ਦੇ ਵਿੱਚ ਆਪਣੀ ਕੰਸੈਂਟ ਇੱਥੇ ਦੇ ਕੇ ਉਸ ਤੋਂ ਬਾਅਦ ਅਸੀਂ ਸਬਮਿਟ ਕਰ ਦੇਣਾ ਇਸ ਐਪਲੀਕੇਸ਼ਨ ਨੂੰ। ਸੋ ਇਹ ਸਾਰਾ ਫਾਰਮ ਭਰਨ ਤੋਂ ਬਾਅਦ ਭਾਰਤ ਸਰਕਾਰ ਦੀ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਦੇ ਕੋਲ ਇਹ ਵਾਲੀ ਸਾਡੀ ਰਿਕੁਐਸਟ ਚਲੀ ਜਾਵੇਗੀ ਅਤੇ ਸਰਕਾਰ ਦਾ ਇਹ ਵਿਭਾਗ ਸਾਡੇ ਉਸ ਗੁੰਮ ਹੋ ਚੁੱਕੇ ਮੋਬਾਈਲ ਨੂੰ ਬਲੌਕ ਕਰ ਦੇਵੇਗਾ ਅਤੇ ਉਸ ਤੋਂ ਬਾਅਦ ਫਿਰ ਸਾਨੂੰ ਕਿਸੇ ਪ੍ਰਕਾਰ ਦਾ ਖਤਰਾ ਨਹੀਂ ਰਹੇਗਾ।
ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।